ਜੀ ਵਾਹਿਗੁਰੂ ਜੀ, ਕਈ ਮੇਰੇ ਵੀਰਾਂ ਨੂੰ ਇਹ ਪਤਾ ਨਹੀਂ ਹੈ ਵੀ ਇੱਥੇ ਜਿਹੜੀ ਸਵੇਰੇ ਸ਼ਹੀਦੀ ਦੇਗ ਦਿੱਤੀ ਜਾਂਦੀ ਹੈ, ਨਾਲ ਹੀ ਆਹ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਦਾ ਅੰਗੀਠਾ ਸਾਹਿਬ ਹੈ, ਠੀਕ ਹੈ ਜੀ, ਤੇ ਮਾ ਬੁੰਗਾ ਮਾਈ ਭਾਗੋ ਜੀ, ਠੀਕ ਹੈ ਜੀ। ਸ਼ਾਇਦ ਕਈਆਂ ਨੂੰ ਇਹ ਚੀਜ਼ ਪਤਾ ਨਹੀਂ ਹੈ, ਮੈਨੂੰ ਤਾਂ ਨਹੀਂ ਪਤਾ ਸੀ, ਠੀਕ ਹੈ ਜੀ। ਮੈਂ ਤਾਂ ਇੱਕ ਬਿਲਕੁਲ ਸੱਚੀ ਗੱਲ ਦੱਸਦਾ, ਦਰਬਾਰ ਸਾਹਿਬ ਦੇ ਨਾਲ ਜਾਂ ਥੱਲੇ ਉਤਰਦੇ ਆ ਸੱਜੇ ਪਾਸੇ ਦੋਨੇ ਚੀਜ਼ਾਂ ਨੇ, ਠੀਕ ਹੈ ਜੀ। ਇੱਕ ਹੋਰ ਆ ਜੋ ਤੁਹਾਨੂੰ ਚੀਜ਼ ਦਿਖਾਉਣੀ ਜਿਹੜੀ ਗੁਰਦੁਆਰਾ ਸਾਹਿਬ ਪਰਿਸਰ ਦੇ ਵਿੱਚ ਹੈ, ਜਿਹੜੀਆਂ ਸਾਨੂੰ ਨਹੀਂ ਪਤਾ, ਠੀਕ ਹੈ ਜੀ। ਆਹ ਦੇਖੋ, ਇਹ ਵੀਰ ਜਿਹੜੇ ਇਹ ਵਜਾ ਰਹੇ ਆ ਸਾਜ਼, ਠੀਕ ਹੈ ਜੀ। ਹਾਂਜੀ, ਇਹ ਵੀ ਗੁਰੂ ਮਹਾਰਾਜ ਜੀ ਦੀ ਵਡਿਆਈ ਵਾਸਤੇ ਵਜਾਉਂਦੇ ਆ, ਠੀਕ ਹੈ ਜੀ। ਬਾਕੀ ਆਪਾਂ ਇਹਨਾਂ ਨੂੰ ਪੁੱਛ ਲੈਂਦੇ ਆ ਵੀ ਇਹ ਕਿਉਂ ਵਜਾ ਰਹੇ ਆ। ਹਾਂਜੀ, ਰੁਕ ਜਾਓ, ਬੋਲਣਾ।
शुरू से चालू है यहाँ पे दो।
अच्छा, शुरू से चालू है।
से आप सातवीं नवीं पीढ़ी से चालू है।
सात सौ नौवीं पीढ़ी से। तो आप मतलब ये बड़ाई करते हैं गुरु महाराज जी की?
हाँ, कहते पगार मिलते हैं हमको।
अच्छा, ठीक है जी, ठीक है, ਓਕੇ। ਇਹ ਦੇਖੋ ਜੀ, ਇਹ ਕਹਿੰਦੇ ਅਸੀਂ ਸੱਤਵੀਂ, ਮਤਲਬ ਇਹਦੀ ਸੱਤਵੀਂ ਕਹਿੰਦੇ ਨੌਵੀਂ ਪੀੜ੍ਹੀ ਤੋਂ ਪੁਰਾਤਨ ਕਾਲ ਤੋਂ ਹੀ ਕਹਿੰਦੇ ਵਜਾਉਂਦੇ ਆ ਰਹੇ ਆ, ਠੀਕ ਹੈ ਜੀ। ਹਾਂਜੀ, ਕੰਟੀਨਿਊ ਇਹ ਇਹਨਾਂ ਦੇ ਮਤਲਬ ਕੁਲ ਚੋਂ, ਠੀਕ ਹੈ ਵਾਹਿਗੁਰੂ ਜੀ। ਹਾਂਜੀ, ਇਹ ਕੁਝ ਗੱਲਾਂ ਜਿਹੜੀਆਂ ਤੁਹਾਨੂੰ ਦੱਸਣੀਆਂ ਜ਼ਰੂਰੀ ਹੈ। ਤੇ ਨਾਲ ਇਹ ਤੁਹਾਨੂੰ ਦਿਖਾਉਣੇ ਇਤਿਹਾਸਿਕ ਬਾਉਲੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਾਈ ਹੈ, ਠੀਕ ਹੈ ਵਾਹਿਗੁਰੂ ਜੀ। ਆ ਜਾਓ ਗੁਰੂ ਜੀ। ਅਗਲੀ ਜਿਹੜੀ ਹੈ ਤੁਹਾਨੂੰ ਇੱਕ ਜਿਹੜੇ ਕਈ ਮੇਰੇ ਵੀਰਾਂ ਨੂੰ ਪਤਾ ਨਹੀਂ ਹੈ, ਬਾਉਲੀ ਸਾਹਿਬ ਇਤਿਹਾਸਿਕ, ਇਹ ਮਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਤਿਆਰ ਕਰਵਾਈ ਸੀ, ਠੀਕ ਹੈ ਜੀ। ਹਾਂਜੀ, ਆਹ ਦੇਖ ਲਓ ਜੀ ਬਾਉਲੀ ਸਾਹਿਬ। ਸਵੇਰੇ ਜਦੋਂ ਗਾਗਰ ਦੀ ਸੇਵਾ ਹੁੰਦੀ ਹੈ ਤਾਂ ਇੱਕ ਗਾਗਰ ਜਿਹੜੀ ਹੈ ਇੱਥੋਂ ਭਰਦੇ ਆ ਬਾਉਲੀ ਸਾਹਿਬ ਤੋਂ, ਜਾਣੇ ਦਾ ਰਸਤਾ ਵੀ ਤੁਹਾਨੂੰ ਦਿਖਾ ਦਿੰਨੇ, ਆ ਜਾਓ, ਠੀਕ ਹੈ ਜੀ। ਤੇ ਇੱਕ ਗਾਗਰ ਭਰਦੇ ਆ ਸਵੇਰੇ ਗੋਦਾਵਰੀ ਤੋਂ, ਠੀਕ ਹੈ ਜੀ। ਹਾਂਜੀ, ਚਲੋ ਆ ਜਾਓ, ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ ਇਤਿਹਾਸ, ਵੈਸੇ ਮੈਂ ਵੀਡੀਓ ਪਹਿਲਾਂ ਬਣਾ ਦਿੱਤੀ ਹੈ, ਲੇਕਿਨ ਫਿਰ ਵੀ ਤੁਸੀਂ ਆਹ ਰੋਕ ਕੇ ਵੀ ਪੜ੍ਹ ਸਕਦੇ ਹੋ ਜ਼ੂਮ ਕਰਕੇ, ਠੀਕ ਹੈ ਜੀ। ਆਹ ਰਸਤਾ ਹੈ ਜਿਹੜਾ ਇਹ ਜਾਂਦਾ ਹੈ ਜੀ ਥੱਲੇ ਬਾਉਲੀ ਨੂੰ। ਸਵੇਰੇ ਬਾਬਾ ਜੀ ਦੋ ਵੱਜ ਕੇ ਤੀਹ ਮਿੰਟ ਤੇ, ਮਤਲਬ ਢਾਈ ਵਜੇ ਸਵੇਰੇ ਇੱਥੇ ਸੇਵਾ ਕਰਦੇ। ਪਹਿਲਾਂ ਗੋਦਾਵਰੀ ਤੋਂ ਲੈ ਕੇ ਆਉਂਦੇ ਗਾਗਰ ਭਰ ਕੇ, ਫਿਰ ਇੱਧਰ ਲਿਆਉਂਦੇ, ਫਿਰ ਇਸ਼ਨਾਨ ਕਰਦੇ ਆ। ਤੇ ਹੁਣ ਦੇਖੋ ਇਸ ਟਾਈਮ ਜਿਹੜੇ ਆ ਗੁਰੂ ਮਹਾਰਾਜ ਜੀ ਦੇ ਆ ਹੈੱਡ ਗ੍ਰੰਥੀ ਹੈੱਡ ਗ੍ਰੰਥੀ ਨੇ ਬਾਬਾ ਜੀ, ਠੀਕ ਹੈ ਜੀ। ਇਹਨਾਂ ਨੇ ਹੁਣ ਖੋਲ੍ਹੇ ਆ ਕਪਾਟ, ਸਾਢੇ ਕੁ ਛੇ ਵਜੇ ਖੁੱਲ੍ਹਦੇ ਆ, ਠੀਕ ਹੈ ਜੀ। ਕਪਾਟ ਆ ਸਾਹਮਣੇ ਤੁਸੀਂ ਦੇਖ ਲਓ ਵੀਡੀਓ ਦੇ ਵਿੱਚ, ਠੀਕ ਹੈ ਜੀ। ਹਾਂ ਜੀ, ਆਹ ਦੇਖੋ ਜੀ, ਦੇਖੋ ਜੀ, ਅੰਦਰ ਤਾਂ ਜਾਣਾ ਮਨਾ ਹੈ, ਤਾਂ ਮੈਂ ਕਿਹਾ ਤੁਹਾਨੂੰ ਇੱਥੋਂ ਹੀ ਦਰਸ਼ਨ ਕਰਾ ਦਈਏ। ਆ ਹੁਣ ਖੁੱਲ੍ਹੇ ਅੰਦਰ ਦਰਬਾਰ ਸਾਹਿਬ ਦੇ, ਸੇਵਾ ਕਰਕੇ ਪੂਰੀ ਫੇਰ ਖੋਲ੍ਹਦੇ ਆ ਗੁਰੂ ਮਹਾਰਾਜ ਜੀ ਦੀ, ਜਿਹੜੇ ਇੱਥੇ ਦੇ ਹੈੱਡ ਗ੍ਰੰਥੀ ਸਾਹਿਬ ਨੇ, ਠੀਕ ਆ ਵਾਹਿਗੁਰੂ ਜੀ। ਹਾਂਜੀ, ਆਹ ਦੇਖੋ ਜੀ, ਦੇਖੋ ਜੀ, ਆਹ ਵੀ ਹੁਣੇ ਖੁੱਲੇ ਨੇ ਕਪਾਟ। ਠੀਕ ਹੈ ਜੀ, ਜਿਹੜੇ ਚਾਰ ਚਾਰੇ ਪਾਸੇ ਚਾਰ ਦਰਵਾਜ਼ੇ ਨੇ। ਠੀਕ ਹੈ ਜੀ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਅੰਗੀਠਾ ਸਾਹਿਬ ਨੇ। ਠੀਕ ਹੈ ਜੀ, ਹਾਂਜੀ, ਉਹ ਦੇਖੋ ਹੁਣ ਅਗਲਾ ਪਰਲੀ ਸਾਈਡ ਤੋਂ ਖੋਲਣਗੇ। ਠੀਕ ਹੈ ਵਾਹਿਗੁਰੂ ਜੀ, ਹਾਂਜੀ, ਦੇਖਿਓ ਹੁਣ ਦਿਖਾਉਣੇ ਤੁਹਾਨੂੰ। ਇਹ ਸਵੇਰੇ ਸਾਢੇ ਕੁ ਛੇ ਵਜੇ ਦੇ ਲਗਭਗ ਖੋਲ੍ਹਣਾ ਆਰੰਭ ਕਰਦੇ ਆ। ਠੀਕ ਆ ਵਾਹਿਗੁਰੂ ਜੀ, ਹਾਂਜੀ, ਕਰ ਲਓ ਜੀ ਦਰਸ਼ਨ। ਠੀਕ ਹੈ ਵਾਹਿਗੁਰੂ ਜੀ, ਹੋਰ ਜ਼ੂਮ ਕਰ ਦਿੰਦੇ ਆ, ਵਧੀਆ ਤਰੀਕੇ ਨਾਲ ਦਰਸ਼ਨ ਕਰਾ ਦਿੰਦੇ ਤੁਹਾਨੂੰ।
ਊਚੀ ਅਕਾਲ
ਲਓ ਜੀ, ਦੇਖੋ,
ਬੇਅੰਤ ਸੁਆਮੀ ਵਾਹਿਗੁਰੂ।
ਇਹ ਅੰਮ੍ਰਿਤ ਵੇਲੇ ਦੀ ਜਿਹੜੀ ਹੈ ਮਰਿਆਦਾ ਉਹ ਕਰ ਰਹੇ ਆ ਵਾਹਿਗੁਰੂ ਜੀ।
ਊਚੀ ਅਕਾਲ ਬੇਅੰਤ ਸੁਆਮੀ ਵਾਹਿਗੁਰੂ।
ਹਾਂਜੀ, ਸਾਢੇ ਛੇ ਤੋਂ ਪਹਿਲਾਂ ਇਹ ਜਿਹੜੇ ਅੰਗੀਠਾ ਸਾਹਿਬ ਦੇ ਦਰਵਾਜ਼ੇ ਆ ਬੰਦ ਹੁੰਦੇ ਆ।
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਪਾਤਸ਼ਾਹ, ਕੌਣ ਜਾਣੇ ਗੁਣ ਤੇਰੇ।
ਠੀਕ ਹੈ ਜੀ, ਹਾਂਜੀ। ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਦਰਸ਼ਨ ਕਰਾਏ ਸੀਗੇ ਸਵੇਰੇ ਜਿਹੜੀ ਸੇਵਾ ਹੁੰਦੀ ਗਾਗਰ ਦੀ।
ਗਾਵਤੇ ਗੁਣ ਗਾਵੇ ਸੁਣਤੇ ਗੁਣ ਵਾਹਿਗੁਰੂ, ਗਾਵਤੇ ਗੁਣ ਗਾਵੇ ਸੁਣਤੇ ਗੁਣ ਵਾਹਿਗੁਰੂ।
ਠੀਕ ਹੈ ਜੀ, ਗਾਗਰ ਦੀ ਸੇਵਾ। ਠੀਕ ਹੈ ਜੀ, ਹਾਂਜੀ ਵਾਹਿਗੁਰੂ।
ਬਿਨਸੇ ਪਾਪ ਘਨੇਰੇ, ਬਿਨਸੇ ਪਾਪ ਘਨੇਰੇ, ਸੱਚਿਆ ਪਾਤਸ਼ਾਹ ਬਿਨਸੇ ਪਾਪ ਘਨੇਰੇ, ਪਰਸੇ ਪਾਪ
ਲਓ ਜੀ, ਕਰੋ ਜੀ ਦਰਸ਼ਨ। ਇਹ ਅੰਗੀਠਾ ਸਾਹਿਬ ਨੇ। ਇਹ ਦੇਖੋ ਜੀ, ਮਹਾਰਾਜ ਜੀ ਦੇ ਦੂਜੇ ਸਰੂਪ ਲੈ ਕੇ ਆ ਗਏ ਆ ਬਾਬਾ ਜੀ।
ਕੋਇ ਤਾਰੇ ਵਾਹਿਗੁਰੂ, ਪਾਵਨ ਪਾਰ ਉਤਾਰੇ, ਪਾਵਨ ਪਾਰ ਉਤਾਰੇ।
ਠੀਕ ਹੈ ਜੀ, ਹਾਂਜੀ ਜੀ ਵਾਹਿਗੁਰੂ ਜੀ। ਆ ਤੁਸੀਂ ਦੇਖੋਗੇ ਦੋ ਨਿਸ਼ਾਨ ਸਾਹਿਬ ਨੇ ਦਰਬਾਰ ਸਾਹਿਬ ਦੇ ਵਿੱਚ। ਇੱਕ ਤਾਂ ਜਦ ਆਪਾਂ ਪੌੜੀਆਂ ਚੜ੍ਹਦੇ ਹਾਂ ਉਹ ਤੋਂ ਪਹਿਲਾਂ ਨਿਸ਼ਾਨ ਸਾਹਿਬ ਨੇ, ਇੱਕ ਪੌੜੀਆਂ ਚੜ੍ਹ ਕੇ ਨਿਸ਼ਾਨ ਸਾਹਿਬ ਨੇ। ਤੇ ਵੀ ਇਹਨਾਂ ਦੇ ਪਿੱਛੇ ਵੀ ਬਹੁਤ ਹੀ ਵੱਡਾ ਇਤਿਹਾਸ ਹੈ। ਇਹ ਜਿਹੜੇ ਫਸਟ ਨਿਸ਼ਾਨ ਸਾਹਿਬ ਨੇ, ਜਦੋਂ ਆਪਾਂ ਵੜਦੇ ਹਾਂ ਦਰਬਾਰ ਸਾਹਿਬ ਦੇ ਵਿੱਚ, ਇਹ ਜਿਹੜੇ ਨਿਸ਼ਾਨ ਸਾਹਿਬ ਨੇ ਇੱਥੋਂ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਸਾਰਿਆਂ ਦੇ ਲੜ ਲਾਇਆ ਸੀ। ਠੀਕ ਹੈ ਜੀ, ਦੇਹਧਾਰੀ ਗੁਰੂ ਦੀ ਜਗ੍ਹਾ। ਠੀਕ ਹੈ ਜੀ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਥਾਪਿਆ ਸੀ। ਠੀਕ ਹੈ ਜੀ, ਸਾਰੀ ਆਪਣੀ ਆਪਣੇ ਤੇ ਐਡੀ ਵੱਡੀ ਉਹਨਾਂ ਨੇ ਮਿਹਰਬਾਨੀ ਕਰੀ ਤੇ ਉਹਨਾਂ ਨੇ ਕਿਹਾ ਤੇ ਕਿ ਅੱਜ ਤੋਂ ਬਾਅਦ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਉਹੀ ਹਾਜ਼ਰ ਨਾਜ਼ਰ ਗੁਰੂ ਨੇ। ਠੀਕ ਹੈ ਜੀ, ਅੱਜ ਤੋਂ ਬਾਅਦ ਕੋਈ ਵੀ ਦੇਹਧਾਰੀ ਗੁਰੂ ਗੁਰੂ ਨਹੀਂ ਹੋਣਗੇ। ਠੀਕ ਹੈ ਜੀ, ਗੁਰੂ ਗ੍ਰੰਥ ਸਾਹਿਬ ਸਭ ਕੁਝ ਹੋਣਗੇ। ਠੀਕ ਹੈ ਜੀ, ਇਹ ਨਿਸ਼ਾਨ ਸਾਹਿਬ ਇਸ ਕਰਕੇ ਇੱਥੇ ਲੱਗੇ ਹੋਏ ਨੇ ਤੇ ਜਿਹੜੇ ਉੱਪਰ ਨਿਸ਼ਾਨ ਸਾਹਿਬ ਨੇ, ਠੀਕ ਹੈ ਵਾਹਿਗੁਰੂ ਜੀ, ਉੱਥੇ ਗੁਰੂ ਮਹਾਰਾਜ ਜੀ ਆਪਣਾ ਜਿਹੜਾ ਘੋੜਾ ਬੰਨ੍ਹਦੇ ਹੁੰਦੇ ਸੀ। ਠੀਕ ਹੈ ਜੀ, ਤੇ ਬਾਕੀ ਬਾਬਾ ਜੀ ਨੂੰ ਪੁੱਛਿਆ ਸੀ, ਉਹ ਕਹਿ ਰਹੇ ਸੀ ਵੀ ਇਹ ਜਿਹੜੇ ਨਾ ਆਪਣਾ ਤਪ ਸਥਾਨ ਸੀ, ਸੱਚ ਸੱਚਖੰਡ ਦਾ ਪਹਿਲਾ ਪੁਰਾਤਨ ਤਪ ਸਥਾਨ ਸੀ, ਠੀਕ ਆ, ਉਹਨਾਂ ਦਾ ਨਿਸ਼ਾਨ ਸਾਹਿਬ ਹੈ। ਲੇਕਿਨ ਮੈਂ ਹੋਰ ਵੀ ਪੁੱਛਿਆ ਤੇ ਬਾਬਾ ਜੀ ਨੇ ਦੱਸਿਆ ਵੀ ਇੱਥੇ ਘੋੜਾ ਬੰਨ੍ਹਦੇ ਹੁੰਦੇ ਸਨ ਗੁਰੂ ਮਹਾਰਾਜ ਜੀ। ਠੀਕ ਆ ਵਾਹਿਗੁਰੂ ਜੀ। ਹਾਂਜੀ, ਇਹ ਸੀਗੀਆਂ ਕੁਛ ਇਹੋ ਜਿਹੀਆਂ ਗੱਲਾਂ ਜਿਹੜੀਆਂ ਇਹ ਕੁਛ ਇਹੋ ਜਿਹੀਆਂ ਗੱਲਾਂ ਤੀਆਂ ਜਿਹੜੀਆਂ ਮੇਰੇ ਖਿਆਲ ਤੇ ਸ਼ਾਇਦ ਤੁਹਾਨੂੰ ਨਹੀਂ ਪਤਾ, ਕਈਆਂ ਨੂੰ, ਮੈਨੂੰ ਤਾਂ ਨਹੀਂ ਪਤਾ ਸੀ। ਠੀਕ ਹੈ ਵਾਹਿਗੁਰੂ ਜੀ, ਮੈਂ ਕਿਹਾ ਬਾਕੀਆਂ ਨਾਲ ਸਾਂਝੀ ਕਰੀਏ। ਹਾਂਜੀ, ਠੀਕ ਹੈ ਵਾਹਿਗੁਰੂ ਜੀ। ਹਾਂਜੀ, ਦੂਸਰਾ ਅੰਦਰ ਇੱਕ ਕਰਾਮਾਤੀ ਸ਼ਸਤਰ ਵੀ ਹੈ ਗੁਰੂ ਮਹਾਰਾਜ ਜੀ ਦਾ। ਠੀਕ ਹੈ ਜੀ, ਕਹਿੰਦੇ ਆ ਵੀ ਜਦੋਂ ਵੀ ਉਹਨੂੰ ਜਦ ਰਾਤ ਨੂੰ ਸੁਖਾਸਣ ਹੁੰਦਾ ਹੈ ਤਾਂ ਉਹ ਜਿਹੜੀ ਕਰਾਮਾਤੀ ਜਿਹੜੀ ਸ਼ਸਤਰ ਹੈ ਤਲਵਾਰ, ਉਹਨਾਂ ਨੂੰ ਥੱਲੇ ਰੱਖਦੇ ਸਾਰੇ ਸ਼ਸਤਰਾਂ ਤੋਂ। ਠੀਕ ਹੈ ਜੀ, ਉਹ ਆਪਣੇ ਆਪ ਜਦ ਸਵੇਰੇ ਆ ਦਰਬਾਰ ਸਾਹਿਬ ਖੁੱਲ੍ਹਦੇ ਨੇ ਤੇ ਉਹ ਆਪਣੇ ਆਪ ਉੱਪਰ ਆ ਜਾਂਦੇ। ਇਹ ਬਿਲਕੁਲ ਪ੍ਰਤੱਖ ਗੱਲ ਹੈ, ਚਾਹੇ ਤਾਂ ਤੁਸੀਂ ਗੂਗਲ ਕਰ ਲਓ, ਚਾਹੇ ਤੁਸੀਂ ਹੋਰ ਕਿਸੇ ਵੀਰ ਦੀ ਵੀਡੀਓ ਦੇਖ ਲਿਓ। ਠੀਕ ਹੈ ਜੀ, ਹਾਂਜੀ, ਇਹ ਬਿਲਕੁਲ ਪ੍ਰਤੱਖ ਗੱਲ ਹੈ। ਠੀਕ ਹੈ ਜੀ, ਇਹ ਸੀਗੀ ਕੁਛ ਗੱਲਾਂ ਜਿਹੜੀਆਂ ਸੱਚਖੰਡ ਸ੍ਰੀ ਹਜੂਰ ਸਾਹਿਬ ਵਾਸਤੇ ਤੁਹਾਨੂੰ ਮੈਂ ਮੈਂ ਆਪਣੇ ਵੱਲੋਂ ਦੱਸਣਾ ਚਾਹੁੰਦਾ ਸੀ। ਠੀਕ ਹੈ ਜੀ, ਚਲੋ ਵੀਡੀਓ ਦਾ ਅੰਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।